ਕੋਈ ਗੌਰ ਨਹੀਂ ਕੀਤਾ ਉਹਨੇ, ਗੋਂਗਲੂਆਂ ਤੋਂ ਮਿੱਟੀ ਝਾੜੀ, ਕੁਛ ਕੀਤਾ ਨਹੀਂ। ਮੈਂ ਤੁਹਾਨੂੰ ਕਹਿੰਦੀ ਕੱਲ੍ਹ ਸ਼ਾਮ ਤੱਕ ਉਹਨੇ, ਅੱਜ ਅਠਤਾਲੀ ਘੰਟੇ ਹੋ ਗਏ, ਅਜੇ ਤੱਕ ਕੋਈ ਗੌਰ ਨਹੀਂ ਕੀਤਾ। ਹੁਣ ਇਹ ਪਰਸੋਂ ਦੀ ਮੀਟਿੰਗ ਕਹਿ ਰਹੇ ਆ, ਪਰਸੋਂ ਤੱਕ ਅਸੀਂ ਕਿੱਦਾਂ ਯਕੀਨ ਕਰੀਏ?
ਤੇ ਹੁਣ ਅ, ਜਿਹੜੇ ਦਰਬਾਰ ਸਾਹਿਬ ਦੇ
ਫੋਨਾਂ ਤੇ ਸਭ ਕੁਝ ਹੁੰਦਾ, ਸੀਐਮ ਨਾਲ ਹੁਣ ਫੋਨ ਤੇ ਕੁਛ ਕਰ ਸਕਦੇ ਸੀ ਕਿ ਸਾਡਾ ਕੋਈ ਬੰਦਾ ਮਰ ਜੂ ਫੇਰ ਹੀ ਨਾ ਮੀਟਿੰਗ ਕਰਨੀ। ਜਿੰਨੀ ਦੇਰ ਸਾਡੇ ਸਿੰਘ ਪੰਜਾਬ ਲਿਆ ਕੇ ਉਹ ਅੰਨ ਨਹੀਂ ਛਕਦੇ, ਉਨੀ ਦੇਰ ਅਸੀਂ ਨਹੀਂ ਛਕਣਾ, ਭਾਵੇਂ ਅਸੀਂ ਮਰ ਜਾਈਏ ਭਾਵੇਂ ਰਹਿ ਜਾਈਏ।
ਸੋ ਭਾਈ amritpal ਦੇ ਪਰਿਵਾਰ ਵੱਲੋਂ ਅੱਜ ਧਰਨੇ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਦੋ ਦਿਨ ਪਹਿਲਾਂ amritpal ਦੇ ਪਰਿਵਾਰ ਵਾਲੇ ਅੰਮ੍ਰਿਤਸਰ ਦੇ ਡੀਸੀ ਨਾਲ ਮੁਲਾਕਾਤ ਕੀਤੀ ਸੀ, ਮੰਗ ਪੱਤਰ ਦਿੱਤਾ ਸੀ ਅਤੇ ਮੰਗ ਕੀਤੀ ਸੀ ਕਿ amritpal ਦੀ ਜੇਲ੍ਹ ਨੂੰ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾਏ, ਲੇਕਿਨ ਡੀਸੀ ਅੰਮ੍ਰਿਤਸਰ ਦੇ ਅ, amritpal ਦੇ ਪਰਿਵਾਰ ਕੋਲੋਂ ਸਮਾਂ ਮੰਗਿਆ ਸੀ। ਉਸ ਸਮੇਂ ਦੇ ਦੌਰਾਨ ਉਹਨਾਂ ਦੁਆਰਾ ਕੋਈ ਇਸ ਤੇ ਗੌਰ ਨਹੀਂ ਕੀਤਾ ਗਿਆ। ਸੋ ਹੈਰੀਟੇਜ ਸਟਰੀਟ ਤੇ ਅਸੀਂ ਖੜ੍ਹੇ ਹਾਂ। ਇਸ ਤੋਂ ਪਹਿਲਾਂ ਪ੍ਰਸ਼ਾਸਨ ਨਾਲ ਮੀਟਿੰਗ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ amritpal ਦੇ ਪਰਿਵਾਰ ਦੀ ਹੋਈ ਸੀ, ਲੇਕਿਨ ਉਹਦਾ ਵੀ ਕੋਈ ਸਿੱਟਾ ਨਹੀਂ ਨਿਕਲਿਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹੈਰੀਟੇਜ ਸਟਰੀਟ ਤੇ ਜਾਪ ਕੀਤਾ ਜਾ ਰਿਹਾ ਤੇ ਅੱਜ ਤੋਂ ਆਪਣੀ ਮੰਗ ਨੂੰ ਲੈ ਕੇ ਧਰਨੇ ਦੀ ਸ਼ੁਰੂਆਤ ਕੀਤੀ ਗਈ ਹੈ, ਭੁੱਖ ਹੜਤਾਲ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਬੰਦੀ ਸਿੰਘ ਅ, ਜਿਹੜੇ ਜੇਲ੍ਹਾਂ ਦੇ ਵਿੱਚ ਕੈਦ ਹੈ ਉਹਨਾਂ ਨੂੰ ਰਿਹਾ ਕੀਤਾ ਜਾਏ ਤੇ ਨਾਲ ਹੀ amritpal ਦੀ ਜੇਲ੍ਹ ਨੂੰ ਵੀ ਸ਼ਿਫਟ ਕੀਤਾ ਜਾਏ, ਕਿਉਂਕਿ ਉੱਥੇ ਜੇਲ੍ਹ ਦੀ ਗੱਲ ਕਰੀਏ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵੀ ਅ, ਜਿਹੜਾ ਭੁੱਖ ਹੜਤਾਲ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਉਹਨਾਂ ਦੇ ਮਾਪਿਆਂ ਵੱਲੋਂ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਦੇ ਬੱਚੇ ਅੰਨ ਦਾ ਦਾਣਾ ਮੂੰਹ ਦੇ ਵਿੱਚ ਨਹੀਂ ਪਾਉਗੇ, ਉਦੋਂ ਤੱਕ ਉਹ ਵੀ ਭੁੱਖ ਹੜਤਾਲ ਤੇ ਰਹਿਣਗੇ ਅਤੇ ਪਾਣੀ ਵੀ ਨਹੀਂ ਪੀਣਗੇ। ਸੋ amritpal ਦੀ ਮਾਤਾ ਜੀ ਨਾਲ ਵੀ ਅਸੀਂ ਗੱਲ ਕਰਾਂਗੇ, ਮਾਤਾ ਜੀ ਇਸ ਬਾਰੇ ਕੀ ਕਹਿੰਦੇ ਆ, ਅਸੀਂ ਅ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹਨਾਂ ਦੀ ਮਾਤਾ ਜੀ ਦਾ ਇਸ ਬਾਰੇ ਕੀ ਰਿਐਕਸ਼ਨ ਹੈ, ਕਿਉਂਕਿ ਹੁਣੇ ਜਿਹੜਾ ਅੰਮ੍ਰਿਤਸਰ ਦੇ ਡੀਸੀ ਨਾਲ ਵੀ ਅ, ਇਸ ਬਾਰੇ ਜਿਹੜੀ ਗੱਲਬਾਤ ਹੋਈ ਹੈ। ਮੀਟਿੰਗ ਜ਼ਰੂਰ ਦੋ ਹੋਈਆਂ ਡੀਸੀ ਦੇ ਨਾਲ, ਅ, ਅੰਮ੍ਰਿਤਸਰ ਪ੍ਰਸ਼ਾਸਨ ਦੇ ਨਾਲ, ਲੇਕਿਨ ਕੋਈ ਸਿੱਟਾ ਨਹੀਂ ਨਿਕਲਿਆ। ਮੈਮ, ਅੰਮ੍ਰਿ ਅ, ਅੰਮ੍ਰਿਤਸਰ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਹੈ, ਤੁਹਾਡੀ ਕੋਈ ਸਿੱਟਾ ਨਹੀਂ ਨਿਕਲਿਆ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਤੁਸੀਂ ਮੰਗ ਪੱਤਰ ਵੀ ਦਿੱਤਾ ਸੀ, ਕਿ ਪ੍ਰਸ਼ਾਸਨ ਦੁਆਰਾ ਗੌਰ ਨਹੀਂ ਕੀਤਾ ਗਿਆ ਮੰਗ ਪੱਤਰ ਤੇ?
ਅਸੀਂ ਪਰਸੋਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ, ਪਰ ਉਹਨਾਂ ਨੇ ਅਣਗੌਲਿਆ ਕਰ ਦਿੱਤਾ, ਕੋਈ ਉਹਨਾਂ ਨੇ ਸਾਨੂੰ ਜਵਾਬ ਦਿੱਤਾ। ਕੱਲ੍ਹ ਉਹਨਾਂ ਹੋਮ ਸੈਕਟਰੀ ਦਾ ਨੰਬਰ ਭੇਜਤਾ ਕਿ ਤੁਸੀਂ ਉਹਨਾਂ ਨੂੰ ਕਾਲ ਕਰ ਲਓ। ਹੋਮ ਸੈਕਟਰੀ ਨੇ ਸਾਡਾ ਫੋਨ ਨਹੀਂ ਚੁੱਕਿਆ। ਅੱਜ ਫਿਰ ਸਾਨੂੰ ਹਾਰ ਕੇ ਇਹ ਡਿਸੀਜਨ ਲੈਣਾ ਪਿਆ ਕਿ ਜੇ ਸਾਡੇ ਪੁੱਤ ਭੁੱਖ ਹੜਤਾਲ ਤੇ ਸੱਤ ਦਿਨ ਹੋ ਗਏ ਬੈਠੇ ਤੇ ਅਸੀਂ ਵੀ ਬਹਿ ਜਾਂਦੇ ਹਾਂ। ਅੱਜ ਇਹਨਾਂ ਨੂੰ ਭਾਜੜਾਂ ਪਈਆਂ। ਅੱਜ ਇਹ ਕਈ ਪਰਸੋਂ ਦੀ ਮੀਟਿੰਗ ਰੱਖ ਕੇ ਬੈਠੇ, ਪਰਸੋਂ ਨੂੰ ਕੋਈ ਸਾਡਾ ਸਿੰਘ ਚੜ੍ਹਾਈ ਕਰ ਗਿਆ, ਕੌਣ ਜ਼ਿੰਮੇਵਾਰ ਆ? ਤਿੰਨ ਸਿੰਘ ਉੱਥੇ ਸਾਡੇ ਇੰਨੇ ਸੀਰੀਅਸ ਆ। ਅੰਮ੍ਰਿਤਸਰ 'ਚ ਪੈਂਤੀ ਚਾਲੀ ਜਾਣੇ ਭੁੱਖ ਹੜਤਾਲ ਤੇ ਆ, ਬਾਕੀ ਬੈਰਕਾਂ ਵਾਲਿਆਂ ਵੀ ਨਾਲ ਭੁੱਖ ਹੜਤਾਲ ਰੱਖਤੀ ਆ। ਤੇ ਅਸੀਂ ਜਿੰਨੇ ਵੀ ਐਨ ਐਸ ਏ ਦੇ ਪਰਿਵਾਰ ਵਾ, ਦੂਜੇ ਵੀ ਜੋ ਪਰਿਵਾਰ ਅੰਮ੍ਰਿਤਸਰ ਵਾਲਿਆਂ ਦੇ ਆਏ, ਅਸੀਂ ਸਾਰੇ ਭੁੱਖ ਹੜਤਾਲ ਤੇ ਬਹਿ ਗਏ। ਬਾਕੀ ਇਹ ਪ੍ਰਸ਼ਾਸਨ ਹੁਣ ਵੇਖ ਲਏ ਵੀ ਇਹਨੇ ਸਾਨੂੰ ਕਿਹੜੇ ਪਾਸੇ ਤੋਰਨਾ।
ਪ੍ਰਸ਼ਾਸਨ ਨੇ ਤੁਹਾਡੇ ਕੋਲ ਇੱਕ ਦਿਨ ਦਾ ਟਾਈਮ ਮੰਗਿਆ ਸੀ ਕਿ ਕੱਲ੍ਹ ਤੱਕ ਤੁਹਾਡੀ ਜਿਹੜੀ ਮੰਗ ਪੱਤਰ ਦਿੱਤਾ ਉਹਦੇ ਤੇ ਗੌਰ ਕੀਤਾ ਜਾਏਗਾ।
ਕੋਈ ਗੌਰ ਨਹੀਂ ਕੀਤਾ ਉਹਨੇ, ਗੋਂਗਲੂਆਂ ਤੋਂ ਮਿੱਟੀ ਝਾੜੀ, ਕੁਛ ਕੀਤਾ ਨਹੀਂ। ਮੈਂ ਤੁਹਾਨੂੰ ਕਹਿੰਦੀ ਕੱਲ੍ਹ ਸ਼ਾਮ ਤੱਕ ਉਹਨੇ, ਅੱਜ ਅਠਤਾਲੀ ਘੰਟੇ ਹੋ ਗਏ, ਅਜੇ ਤੱਕ ਕੋਈ ਗੌਰ ਨਹੀਂ ਕੀਤਾ। ਹੁਣ ਇਹ ਪਰਸੋਂ ਦੀ ਮੀਟਿੰਗ ਕਹਿ ਰਹੇ ਆ, ਪਰਸੋਂ ਤੱਕ ਅਸੀਂ ਕਿੱਦਾਂ ਯਕੀਨ ਕਰੀਏ?
ਤੇ ਹੁਣ ਅ, ਜਿਹੜੇ ਦਰਬਾਰ ਸਾਹਿਬ ਦੇ
ਫੋਨਾਂ ਤੇ ਸਭ ਕੁਝ ਹੁੰਦਾ, ਸੀਐਮ ਨਾਲ ਹੁਣ ਫੋਨ ਤੇ ਕੁਝ ਕਰ ਸਕਦੇ ਸੀ ਕਿ ਸਾਡਾ ਕੋਈ ਬੰਦਾ ਮਰ ਜੂ ਫੇਰ ਹੀ ਨਾ ਮੀਟਿੰਗ ਕਰਨੀ।
ਤੇ ਹੁਣ ਤੁਹਾਡੀ ਅ, ਦਰਬਾਰ ਸਾਹਿਬ ਦੇ ਬਾਹਰ ਵੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਹੈ, ਕੀ ਕੀ ਗੱਲਬਾਤ ਹੋਈ, ਕਿਹੜੇ ਕਿਹੜੇ ਮੁੱਦਿਆਂ ਤੇ ਵਿਚਾਰ?
ਉਹ ਕਰਨ ਦੇ ਪਰਸੋਂ ਮੀਟਿੰਗ ਆਈ ਕਿ ਸਾਨੂੰ ਮਨਜ਼ੂਰ ਨਹੀਂ ਹੈ, ਪਰਸੋਂ ਤੱਕ ਅਸੀਂ ਨਹੀਂ ਲੈ ਸਕਦੇ ਇਹ ਫੈਸਲਾ। ਅਸੀਂ ਬੈਠੇ ਹੋਵਾਂਗੇ, ਜੇ ਸਾਡੇ ਕਿਸੇ ਸਿੰਘ ਨੂੰ ਕੁਛ ਹੋ ਵੀ ਜਾਊ, ਸਾਡੇ ਮਨ 'ਚ ਤਾਂ ਉਹ ਅਸੀਂ ਬੈਠੇ ਹਾਂ ਨਾਲ।
ਤੇ ਹੁਣ ਅੱਜ ਤੋਂ ਭੁੱਖ ਹੜਤਾਲ ਦੀ ਸ਼ੁਰੂਆਤ ਕੀਤੀ ਹੈ, ਇੱਥੋਂ ਅ, ਦਿਨ ਰਾਤ ਜਦੋਂ ਤੱਕ ਤੁਹਾਡੀ ਮੰਗ ਨਹੀਂ ਮੰਨੀ ਜਾਏਗੀ।
ਜਿੰਨੀ ਦੇਰ ਸਾਡੇ ਸਿੰਘ ਪੰਜਾਬ ਲਿਆ ਕੇ ਉਹ ਅੰਨ ਨਹੀਂ ਛਕਦੇ, ਉਨੀ ਦੇਰ ਅਸੀਂ ਨਹੀਂ ਛਕਣਾ, ਭਾਵੇਂ ਅਸੀਂ ਮਰ ਜਾਈਏ ਭਾਵੇਂ ਰਹਿ ਜਾਈਏ।
ਤੁਸੀਂ ਵੀ ਉਦਣ ਨਾਲ ਹੈਗੇ ਸੀ, ਉਦਣ ਡੀਸੀ ਨੇ ਕਿਹਾ ਕਿ ਮੇਰੇ ਹੱਥ ਵੱਸ ਕੁਛ ਨਹੀਂ ਹੈਗਾ ਤੇ ਅੱਜ ਡੀਸੀ ਦੇ ਹੱਥ ਵੱਸ ਸਾਰਾ ਕੁਝ ਆ ਗਿਆ। ਸੋ ਇਸ ਕਰਕੇ ਵੇਖੋ, ਪਹਿਲੋਂ ਅਸੀਂ ਦੀਪ ਨੂੰ ਗਵਾਇਆ ਵਾ, ਦੀਪ ਦਾ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਹੁਣ ਵੇਖੋ ਕਿੰਨੇ ਸਿੰਘ ਇੱਥੇ ਬੈਠੇ ਆ ਜਿਨ੍ਹਾਂ ਤੇ ਕੋਈ ਐਲੀਗੇਸ਼ਨ ਨਹੀਂ ਹੈਗਾ। ਭਾਈ amritpal ਦੇ ਕੋਈ ਧਰਾਵਾਂ ਕੋਈ ਸਾਬਤ ਕਰੇ। ਜਿਹੜੇ ਭਗਵੰਤ ਮਾਨ ਕਹਿ ਰਹੇ ਆ ਕਿ ਆਪਾਂ ਇਹਨਾਂ ਨੂੰ ਸਰਚ ਆਪਰੇਸ਼ਨ ਨਾਲ ਵੇਂਦੇ ਪਏ ਸੀ, ਕੀ ਕਿ ਉੱਥੇ ਬੰਬ ਚੱਲੇ ਸੀ, ਕੀ ਚੱਲਿਆ, ਕੀ ਸਾਬਤ ਕੀ ਕੀਤਾ ਭਾਈ amritpal ਕੋਲੋਂ, ਇਹ ਕੀ ਗੁਨਾਹ ਕੀ ਹੈਗਾ ਵਾ? ਸਾਨੂੰ ਗੁਨਾਹਾਂ ਦਾ ਵੀ ਸਾਬਤ ਚਾਹੀਦਾ ਵੀ ਕਿਹੜੇ ਕਾਹਦੇ ਵਾਸਤੇ ਉਹਨਾਂ ਦੇ।
ਉੱਥੇ ਕੁਲਵੰਤ ਸਿੰਘ ਤੇ ਬਸੰਤ ਸਿੰਘ ਇੰਨੇ ਸੀਰੀਅਸ ਆ, ਕੁਲਵੰਤ ਨੂੰ ਦੌਰਾ ਪੈਂਦਾ ਵਾ, ਉਹਦੀ ਜੀਭ ਕੱਟੀ ਗਈ ਆ, ਉਹਦੀ ਮਾਤਾ ਇੱਥੇ ਹਾਰਟ ਦੀ ਪੇਸ਼ੈਂਟ ਹੈ। ਜੇ ਉਹਦੀ ਮਾਤਾ ਨੂੰ ਕੁਛ ਹੋ ਗਿਆ ਤਾਂ ਕੌਣ ਜ਼ਿੰਮੇਵਾਰ ਆ? ਜੇ ਕੁਲਵੰਤ ਉਹਨਾਂ ਨੂੰ ਕੁਛ ਹੋ ਜਾਂਦਾ, ਬਸੰਤ ਨੂੰ ਹੋ ਜਾਂਦਾ, ਕੌਣ ਜ਼ਿੰਮੇਵਾਰ ਆ? ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਨਾ ਫਿਰ। ਇਹ ਮਰਵਾਉਣਾ ਚਾਹੁੰਦੇ ਆ ਨਾ ਸਿੱਖਾਂ ਨੂੰ, ਤੇ ਫਿਰ ਮਰਵਾਉਣ, ਕੋਈ ਗੱਲ ਨਹੀਂ। ਫਿਰ ਇਹ ਚੁਰਾਸੀ ਲਿਆਉਣੀ ਚਾਹੁੰਦੇ ਲਿਆਉਣ, ਕੋਈ ਨਹੀਂ। ਹੁਣ ਅਸੀਂ ਵੀ ਭਾਵੇਂ ਸਾਹਮਣੇ ਗੋਲੀਆਂ ਮਾਰਦੇ ਇਹਨਾਂ ਨੂੰ, ਅਸੀਂ ਡਟੇ ਆ ਬਸ।
ਸੋ ਹੈ- ਕਿੰਨੇ ਕਿੰਨੇ ਪਰਿਵਾਰ ਇਕੱਠੇ ਹੋਏ, ਕਿੰਨੇ ਪਰਿਵਾਰ?
ਸਾਰੇ ਐਨ ਐਸ ਏ ਦੇ ਪਰਿਵਾਰ ਆਏ, ਅੰਮ੍ਰਿਤਸਰ ਵਾਲਿਆਂ ਦੇ ਪਰਿਵਾਰ ਆਏ, ਬਹੁਤ ਸੰਗਤ ਆ ਰਹੀ ਹੈ।
ਬਹੁਤ ਸੰਗਤ ਵੀ ਆ ਰਹੀ ਹੈ,
ਸੋ
ਸੰਗਤ ਭੁੱਖ ਹੜਤਾਲ ਤੇ ਬੈਠੂਗੀ ਜੀ ਜਿੰਨਾ ਚਿਰ ਸਾਰੇ ਬੰਦੀ ਸਿੰਘ ਇੱਧਰ ਨਹੀਂ ਆਉਂਦੇ। ਉਹਨਾਂ ਦੀਆਂ ਹਾਲਤ ਬਹੁਤ ਨਾਜ਼ੁਕ ਦੱਸੀ ਜਾ ਰਹੀ ਆ। ਕੁਲਵੰਤ ਸਿੰਘ, ਬਸੰਤ ਸਿੰਘ ਵਰਗੇ ਤੁਰਨ ਦੇ ਤੋਂ ਵੀ ਅਸਮਰੱਥ ਹੋ ਚੁੱਕੇ ਆ ਤੇ ਉਹਨਾਂ ਦੇ ਮਾਤਾ ਜੀ ਉਹਨਾਂ ਨੂੰ ਵੀਲ ਚੇਅਰ ਤੇ ਲੈ ਕੇ ਜਾਂਦੇ, ਉਹਨਾਂ ਦੇ ਮਾਤਾ ਜੀ ਹਾਰਟ ਦੇ ਪੇਸ਼ੈਂਟ ਆ। ਇੱਥੇ ਕਿਸੇ ਵੀ ਸਿੰਘ ਦੇ ਪਰਿਵਾਰ ਦੇ ਕਿਸੇ ਵੀ ਮੈਂਬਰ ਦਾ ਕੋਈ ਵੀ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਹੋਏਗਾ। ਤੇ ਜਿੰਨੀ ਸੰਗਤ ਬੈਠੀ ਆ, ਸਾਰਿਆਂ ਦੀ ਭੁੱਖ ਹੜਤਾਲ ਹੈ।
ਸੋ ਭੁੱਖ ਹੜਤਾਲ ਦੀ ਅੱਜ ਤੋਂ ਸ਼ੁਰੂਆਤ ਕੀਤੀ ਗਈ ਹੈ। ਮੰਗ ਜਿਹੜੀ ਡੀਸੀ ਨੂੰ ਮੰਗ ਪੱਤਰ ਅ, ਜਿਹੜੇ amritpal ਦੇ ਪਰਿਵਾਰ ਵੱਲੋਂ ਕੀ ਦਿੱਤਾ ਗਿਆ ਸੀ, ਉਸ ਮੰਗ ਪੱਤਰ ਤੇ ਕੋਈ ਵਿਚਾਰ ਹਾਲੇ ਤੱਕ ਨਹੀਂ ਕੀਤਾ ਗਿਆ। ਹਾਲਾਂਕਿ ਹੁਣ ਵੀ ਦੋ ਮੀਟਿੰਗਾਂ ਜ਼ਰੂਰ ਹੋਈਆਂ, ਲੇਕਿਨ ਉਸ ਦਾ ਵੀ ਕੋਈ ਸਿੱਟਾ ਨਹੀਂ ਨਿਕਲਿਆ, ਜਿਸ ਤੋਂ ਬਾਅਦ ਪਰਿਵਾਰ ਨੇ ਅਤੇ ਐਨ ਐਸ ਏ ਦੇ ਜਿੰਨੇ ਵੀ ਅ, ਇਸ ਵੇਲੇ ਜੇਲ੍ਹਾਂ ਦੇ ਵਿੱਚ ਬੰਦ ਹੈ, ਉਹਨਾਂ ਦੇ ਪਰਿਵਾਰ ਵੱਲੋਂ ਅੱਜ ਤੋਂ ਭੁੱਖ ਹੜਤਾਲ ਦੀ ਸ਼ੁਰੂਆਤ ਕੀਤੀ ਗਈ ਤੇ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਏ, ਉਦੋਂ ਤੱਕ ਉਹ ਭੁੱਖ ਹੜਤਾਲ ਤੇ ਰਹਿਣਗੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।